ਪੰਜਾਬ ਦੇ ਵਿੱਚ ਹੋਣ ਲੱਗੀ ਸੀ ਵੱਡੀ ਗੈਂਗ ਵਾਰ, ਤਾਂ ਪੁਲਿਸ ਦੇ ਵੱਲੋਂ ਬੜੀ ਹੀ ਮੁਸਤੈਦੀ ਦੇ ਨਾਲ ਪੰਜ ਗੈਂਗਸਟਰਾਂ ਨੂੰ ਕਾਬੂ ਕਰ ਲਿਆ, ਗੈਂਗਸਟਰਾਂ ਦੇ ਗੁਰਗਿਆਂ ਨੂੰ ਕਾਬੂ ਕਰ ਲਿਆ। ਦਰਅਸਲ ਜੱਗੂ ਭਗਵਾਨਪੁਰੀਆ ਆਪਣੀ ਮਾਂ ਦੇ ਕਤਲ ਦਾ ਬਦਲਾ ਲੈਣ ਦੇ ਲਈ ਵੱਡੀ ਪਲਾਨਿੰਗ ਰਚ ਚੁੱਕਿਆ ਸੀ। ਅਮਰੀਕਾ ਦੇ ਵਿੱਚ ਬੈਠੇ ਜੱਗੂ ਭਗਵਾਨਪੁਰੀਆ ਦੇ ਸਾਥੀ ਹੁਸਨਪ੍ਰੀਤ ਸਿੰਘ ਦੇ ਵੱਲੋਂ ਇੱਕ ਪਲਾਨ ਤਿਆਰ ਕੀਤਾ ਗਿਆ। ਪੰਜਾਬ ਦੇ ਵਿੱਚ ਗੁਰਗੇ ਭੇਜੇ ਗਏ, ਜੋ ਪੁਲਿਸ ਦੇ ਵੱਲੋਂ ਅੰਮ੍ਰਿਤਸਰ ਦਿਹਾਤੀ ਪੁਲਿਸ ਤੇ ਬਟਾਲਾ ਦੀ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਤਹਿਤ ਇਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ ਵੱਡੇ ਖੁਲਾਸੇ ਹੋਏ ਨੇ। ਇਹਨਾਂ ਦੇ ਵੱਲੋਂ ਦੱਸਿਆ ਕਿ ਸਾਨੂੰ ਹੁਸਨਪ੍ਰੀਤ, ਜੋ ਕਿ ਅਮਰੀਕਾ ਦੇ ਵਿੱਚ ਬੈਠਾ ਜੱਗੂ ਭਗਵਾਨਪੁਰੀਆ ਦਾ ਕਰੀਬੀ ਆ, ਉਸ ਦੇ ਵੱਲੋਂ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਸੀ। ਟਾਰਗੇਟ ਕਿਲਿੰਗ ਜਿਹੜੀ ਆ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਜੱਗੂ ਭਗਵਾਨਪੁਰੀਆ ਦੇ ਰਿਸ਼ਤੇਦਾਰ ਕਰਨਵੀਰ ਸਿੰਘ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਜੱਗੂ ਭਗਵਾਨਪੁਰੀਆ ਦੇ ਵੱਲੋਂ ਇੱਕ ਪੋਸਟ ਪਾ ਕੇ ਇਹ ਗੱਲ ਕਹਿ ਦਿੱਤੀ ਸੀ ਕਿ ਹੁਣ ਸਾਨੂੰ ਵੀ ਕੋਈ ਕਿਹੋ ਨਾ ਕਿ ਤੁਸੀਂ ਗਲਤ ਕੀਤਾ, ਹੁਣ ਹੱਦ ਨਾਲੋਂ ਵੱਧ ਹੋ ਗਿਆ। ਤਾਂ ਬਦਲੇ ਦੀ ਗੱਲ ਕਹੀ ਸੀ ਪੋਸਟ ਦੇ ਵਿੱਚ। ਤਾਂ ਹੁਣ ਬਦਲਾ ਲੈਣ ਦੇ ਲਈ ਪੂਰੀ ਪਲਾਨਿੰਗ ਤਿਆਰ ਕਰ ਲਈ ਸੀ ਜੱਗੂ ਭਗਵਾਨਪੁਰੀਆ ਦੇ ਵੱਲੋਂ, ਉਸ ਦੇ ਸਾਥੀਆਂ ਦੇ ਵੱਲੋਂ, ਪਰ ਪੁਲਿਸ ਦੇ ਵੱਲੋਂ ਅੰਮ੍ਰਿਤਸਰ ਦਿਹਾਤੀ ਪੁਲਿਸ, ਬਟਾਲਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਦੀ ਟੀਮਾਂ ਦੇ ਵੱਲੋਂ ਇਸ ਸਾਜ਼ਿਸ਼ ਨੂੰ ਫੇਲ ਕਰ ਦਿੱਤਾ, ਨਾਕਾਮ ਕਰ ਦਿੱਤਾ। ਪੰਜ ਮੁਲਜ਼ਮ ਜਿਹੜੇ ਨੇ ਕਾਬੂ ਕਰ ਲਏ ਨੇ, ਪੰਜ ਗੁਰਗੇ ਕਾਬੂ ਕਰ ਲਏ ਨੇ ਕਾਊਂਟਰ ਇੰਟੈਲੀਜੈਂਸ ਦੀ ਮਦਦ ਦੇ ਨਾਲ। ਬਟਾਲਾ ਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਦਾ ਕਤਲ ਹੁੰਦਾ, ਜਿਸ ਤੋਂ ਬਾਅਦ ਹਾਲਾਂਕਿ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ ਤੋਂ ਬਾਅਦ ਇੱਕ ਪੋਸਟ ਪਾਈ ਜਾਂਦੀ ਆ ਬੰਬੀਹਾ ਗੈਂਗ ਦੇ ਵੱਲੋਂ, ਕਿਹਾ ਜਾਂਦਾ ਕਿ ਸਾਡਾ ਟਾਰਗੇਟ ਸਿਰਫ ਕਰਨਵੀਰ ਸਿੰਘ ਸੀ, ਜੱਗੂ ਭਗਵਾਨਪੁਰੀਆ ਦਾ ਰਿਸ਼ਤਾ, ਜੋ ਕਿ ਗੋਰਾ ਬਰਿਆਰ ਦੇ ਕਤਲ ਦੇ ਵਿੱਚ ਅਹਿਮ ਰੋਲ ਨਿਭਾ ਰਿਹਾ ਸੀ, ਜੋ ਕਿ ਲਗਾਤਾਰ ਮੁਖਬਰੀਆਂ ਕਰ ਰਿਹਾ ਸੀ, ਜੋ ਕਿ ਲਗਾਤਾਰ ਜਿਹੜਾ ਆ ਇਹ ਜੱਗੂ ਭਗਵਾਨਪੁਰੀਆ ਨੂੰ ਉਸ ਦੀ ਜਾਣਕਾਰੀ ਦਿੰਦਾ ਸੀ, ਤਾਂ ਜਿਸ ਤੋਂ ਰੈਕੀ ਵੀ ਕਰਦਾ ਸੀ। ਤਾਂ ਜਿਸ ਤੋਂ ਬਾਅਦ ਪੋਸਟ ਪੈਂਦੀ ਆ ਕਿ ਸਾਡੇ ਤੋਂ ਗਲਤੀ ਦੇ ਨਾਲ ਜੱਗੂ ਭਗਵਾਨਪੁਰੀਆ ਦੀ ਮਾਂ ਦੇ ਵੀ ਗੋਲੀਆਂ ਵੱਜ ਗਈਆਂ ਗੱਡੀ ਦੇ ਵਿੱਚ, ਸਾਨੂੰ ਨਹੀਂ ਸੀ ਪਤਾ ਕਿ ਉਸ ਦੀ ਮਾਂ ਬੈਠੀ ਆ। ਪਰ ਜਿਸ ਤੋਂ ਬਾਅਦ ਫਿਰ ਇੱਕ ਹੋਰ ਪੋਸਟ ਪੈਂਦੀ ਆ ਕਿ ਸ਼ੁਰੂਆਤ ਕਰ ਦਿੱਤੀ ਆ, ਤਾਂ ਹੁਣ ਜਿਹੜਾ ਵੀ ਕੋਈ ਸਾਡੇ ਨਾਲ ਪੰਗਾ ਲਵੇਗਾ ਉਹ ਹਸ਼ਰ ਦੇਖ ਲੈਣ ਕੀ ਹੋਵੇਗਾ। ਤਾਂ ਦੂਸਰੇ ਪਾਸੇ ਜੱਗੂ ਭਗਵਾਨਪੁਰੀਆ ਦੀ ਵੀ ਇੱਕ ਪੋਸਟ ਪੈਂਦੀ ਆ, ਹਾਲਾਂਕਿ ਅਸੀਂ ਇਹਨਾਂ ਪੋਸਟਾਂ ਦੀਆਂ ਪੁਸ਼ਟੀਆਂ ਨਹੀਂ ਕਰਦੇ। ਜੱਗੂ ਭਗਵਾਨਪੁਰੀਆ ਕਹਿੰਦਾ ਕਿ ਬਹੁਤ ਕੁਝ ਦੇਖਿਆ ਸੀ ਮੇਰੀ ਮਾਂ ਨੇ, ਮੇਰੇ ਪਿੱਛੇ ਬਹੁਤ ਕੁਝ ਦੇਖਿਆ ਸੀ, ਤਾਂ ਅੱਜ ਮੈਂ ਆਪਣਾ ਪਿਓ ਵੀ ਖੋ ਦਿੱਤਾ, ਮਾਂ ਵੀ ਖੋ ਦਿੱਤੀ, ਰਿਸ਼ਤੇਦਾਰ ਵੀ ਖੋ ਦਿੱਤਾ।
ਤਾਂ ਜੱਗੂ ਭਗਵਾਨਪੁਰੀਆਂ ਦੇ ਵੱਲੋਂ ਕਿਹਾ ਗਿਆ ਸੀ, ਹੁਣ ਸਾਨੂੰ ਵੀ ਰੋਕਿਓ ਨਾ, ਸਾਨੂੰ ਵੀ ਕੋਈ ਮਾੜਾ ਨਾ ਕਿਹੋ, ਫਿਰ ਹੁਣ ਹੱਦ ਨਾਲੋਂ ਵੱਧ ਹੋ ਗਈ ਹੈ। ਤਾਂ ਹੁਣ ਜੱਗੂ ਭਗਵਾਨਪੁਰੀਆ ਦੇ ਵੱਲੋਂ ਬਦਲਾ ਲੈਣ ਦੀ ਤਿਆਰੀ ਕੀਤੀ ਗਈ ਸੀ, ਉਸਦੇ ਸਾਥੀਆਂ ਦੇ ਵੱਲੋਂ ਬਦਲਾ ਲੈਣ ਦੀ ਤਿਆਰੀ ਕੀਤੀ ਗਈ ਸੀ ਮਾਂ ਦੇ ਕਤਲ ਦਾ, ਪਰ ਪੁਲਿਸ ਦੇ ਵੱਲੋਂ ਪਹਿਲਾਂ ਹੀ ਇਸ ਪੂਰੀ ਪਲਾਨਿੰਗ ਨੂੰ ਫੇਲ ਕਰ ਦਿੱਤਾ। ਤਾਂ ਪੰਜਾਬ ਦੇ ਵਿੱਚ ਇੱਕ ਵੱਡੀ ਗੈਂਗਵਾਰ ਹੋਣ ਜਾ ਰਹੀ ਸੀ, ਤਾਂ ਵਿਰੋਧੀ ਗੈਂਗ ਦੇ ਗੁਰਗੇ ਜਿਹੜੇ ਨਿਸ਼ਾਨੇ ਤੇ ਸੀ, ਵਿਰੋਧੀ ਗੈਂਗ ਦੇ ਗੈਂਗਸਟਰ ਨਿਸ਼ਾਨੇ ਦੇ ਉੱਤੇ ਸੀ, ਕਿਉਂਕਿ ਕੱਟੜ ਦੁਸ਼ਮਣ ਹੈ ਜੱਗੂ ਭਗਵਾਨਪੁਰੀਆ ਦਾ ਬੰਬੀਹਾ ਗਰੁੱਪ। ਜੱਗੂ ਭਗਵਾਨਪੁਰੀਆ ਦੀ ਨੇੜਤਾ ਲਾਰੈਂਸ ਬਿਸ਼ਨੋਈ ਦੇ ਨਾਲ ਸੀ। ਜੱਗੂ ਭਗਵਾਨਪੁਰੀਆ ਦਾ ਨਾਮ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਵੀ ਆਇਆ। ਹਥਿਆਰਾਂ ਦੀ ਸਪਲਾਈ ਜੱਗੂ ਭਗਵਾਨਪੁਰੀਆ ਕਰਦਾ। ਜੱਗੂ ਭਗਵਾਨਪੁਰੀਆ ਦਾ ਨਾਮ ਸਿਆਸਤਦਾਨਾਂ ਦੇ ਨਾਲ ਵੀ ਜੁੜਦਾ ਰਿਹਾ। ਜੱਗੂ ਭਗਵਾਨਪੁਰੀਆ ਕਾਫੀ ਜ਼ਿਆਦਾ ਐਕਟਿਵ ਰਿਹਾ। ਜੱਗੂ ਭਗਵਾਨਪੁਰੀਆ ਸੁਰਖੀਆਂ ਦੇ ਵਿੱਚ ਲਗਾਤਾਰ ਰਹਿੰਦਾ। ਹਾਲਾਂਕਿ ਅਸਾਮ ਦੀ ਸਿਲਚਰ ਜੇਲ੍ਹ ਦੇ ਵਿੱਚ ਬੰਦ ਹੈ ਜੱਗੂ ਭਗਵਾਨਪੁਰੀਆ, ਪਰ ਜੇਲ੍ਹ ਦੇ ਵਿੱਚ ਬੈਠੇ ਬੈਠੇ ਵੱਡੇ ਕਾਂਡਾਂ ਨੂੰ ਜਿਹੜੇ ਨੇ ਅੰਜਾਮ ਦੇ ਦਿੰਦੇ ਨੇ, ਵੱਡੀਆਂ ਪਲਾਨਿੰਗਾਂ ਤਿਆਰ ਕਰ ਲੈਂਦੀਆਂ ਲੈਂਦੇ ਨੇ ਇਹ ਗੈਂਗਸਟਰ। ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਹ ਵੀ ਜੇਲ੍ਹਾਂ ਦੇ ਵਿੱਚ ਬੈਠ ਕੇ ਹੀ ਪਲਾਨਿੰਗ ਰਚੀ ਗਈ ਸੀ। ਲਾਰੈਂਸ ਬਿਸ਼ਨੋਈ ਦੇ ਵੱਲੋਂ ਖੁਦ ਜਾਣਕਾਰੀ ਸਾਂਝੀ ਕੀਤੀ ਗਈ ਸੀ। ਤਾਂ ਹੁਣ ਜੱਗੂ ਭਗਵਾਨਪੁਰੀਆ ਦੇ ਵੱਲੋਂ ਆਪਣੀ ਮਾਂ ਦਾ ਬਦਲਾ ਲੈਣ ਦੇ ਲਈ ਇਹ ਪਲਾਨਿੰਗ ਰਚੀ ਸੀ, ਪਰ ਫੇਲ ਹੋ ਚੁੱਕੀ ਹੈ।